ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਅਕਾਲੀ ਟਕਸਾਲੀ ਆਗੂ ਜਾ ਰਹੇ ਨੇ, ਪਰ ਇਸ ਗੱਲ ਵਿੱਚ ਕਿੰਨੀ ਕੀ ਸੱਚਾਈ ਹੈ? ਆਖਿਰ ਅਨੰਦਪੁਰ ਦੀ ਸੀਟ ਨੂੰ ਲੈ ਕੇ sukhpal singh khaira ਦੇ ਨਾਲ ਕਿਉਂ ਟਕਸਾਲੀ ਆਗੂਆਂ ਦੀ ਖੜਕੀ, ਤੇ ਆਖਿਰ ਕੀ ਸੋਚਦੇ ਨੇ ਅਕਾਲੀ ਟਕਸਾਲੀ ਆਉਣ ਵਾਲੀਆਂ ਚੋਣਾਂ ਬਾਰੇ? ਜਾਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਸਕੱਤਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਦੀ ਜ਼ੁਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਮੁਹੰਮਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਮੁਹੰਮਦ ਜੀ, ਅਕਾਲੀ ਟਕਸਾਲੀ ਆਗੂਆਂ ਨੇ ਪਹਿਲਾਂ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਨਾਲ ਜਾਣਾ ਸੀ, ਪਰ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਜਾ ਰਹੇ ਨੇ, ਕਿਉਂ?
ਦੇਖੋ, ਸਾਡੀ ਇਹ ਕੋਸ਼ਿਸ਼ ਰਹੀ ਹੈ ਸ਼ੁਰੂ ਤੋਂ ਕਿ ਜੋ ਬੁਨਿਆਦੀ ਅਸੂਲ ਨੇ ਉਹਨਾਂ ਦੇ ਉੱਤੇ ਟਿਕ ਕੇ ਹੀ ਪੰਜਾਬ ਦੇ ਵਿੱਚ ਤੀਜਾ ਫਰੰਟ ਜਿਹੜਾ ਬਣਾਇਆ ਜਾਵੇ।
ਜੀ।
ਤੀਜੇ ਫਰੰਟ ਦੀ ਮੈਂ ਥੋੜੀ ਗੱਲ ਤੁਹਾਨੂੰ ਸਮਝਾ ਦਿਆਂ ਕਿ ਇੱਕ ਤਾਂ ਰਵਾਇਤੀ ਲੀਡਰਸ਼ਿਪ ਹੈਗੀ ਏ ਕਾਂਗਰਸ ਦੀ, ਅਕਾਲੀ ਦਲ ਦੀ ਤੇ ਬੀਜੇਪੀ ਦੀ।
ਜੀ।
ਇੱਕ ਹੈਗਾ ਕਿ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਕਾਂਗਰਸ ਬਹੁਤ ਮਾੜੀ ਏ, ਬੀਜੇਪੀ ਬਹੁਤ ਮਾੜੀ ਏ ਤੇ ਅਕਾਲੀ ਦਲ ਬਾਦਲ ਬਹੁਤ ਮਾੜਾ ਪੰਜਾਬ ਲਈ, ਤਾਂ ਫਿਰ ਕਿਹਾ ਜਾਂਦਾ ਕਿ ਅਸੀਂ ਤੀਜਾ ਬਦਲ ਬਣਾਉਣਾ।
ਜੀ। ਜੀ।
ਤਾਂ ਤੀਜੇ ਬਦਲ ਦੇ ਵਿੱਚ ਉਹ ਸਾਰੇ ਲੋਕ ਨੇ ਜਿਹੜੇ ਇਹਨਾਂ ਪਾਰਟੀਆਂ ਤੋਂ ਸਤਾਏ ਹੋਏ ਨੇ, ਉਹ ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੇ ਸੀ ਪਿਛਲੇ ਕਾਫੀ ਦਿਨਾਂ ਤੋਂ, ਜਿਹਦੇ ਵਿੱਚ ਸਰਦਾਰ sukhpal singh khaira, ਸਰਦਾਰ ਜਿਹੜੇ ਹੈਗੇ ਨੇ ਬੈਂਸ ਬ੍ਰਦਰ, ਫਿਰ ਸ੍ਰੀ ਧਰਮਵੀਰ ਗਾਂਧੀ ਜੀ ਔਰ ਬਹੁਜਨ ਸਮਾਜ ਪਾਰਟੀ, ਇਹ ਸਾਰੇ ਗਰੁੱਪ ਜਿਹੜੇ ਸੀ ਆਪਸ ਵਿੱਚ ਡੈਮੋਕ੍ਰੈਟਿਕ ਅਲਾਇੰਸ ਬਣਾ ਕੇ ਇਕੱਠੇ ਹੋਏ ਸੀ।
ਜੀ। ਜੀ। ਜੀ।
ਇੱਥੇ ਹੀ ਪਟਿਆਲੇ ਦੇ ਵਿੱਚ ਇਹਨਾਂ ਦੀ ਇੱਕ ਮੀਟਿੰਗ ਕਾਨਫਰੰਸ ਹੋਈ ਸੀ ਪਿਛਲੇ ਜੋ ਸੋਲਾਂ ਅਕਤੂਬਰ ਨੂੰ।
ਜੀ। ਜੀ।
ਤਾਂ ਉਸ ਤੋਂ ਬਾਅਦ ਇਹਨਾਂ ਸਾਰੇ ਲੀਡਰਾਂ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਨਾਲ ਗੱਲਬਾਤ ਚਲਾਉਣ ਲਈ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਤੇ ਜਥੇਦਾਰ ਸੇਵਾ ਸਿੰਘ ਸੇਖਵਾਂ ਨਾਲ ਮੀਟਿੰਗਾਂ ਕੀਤੀਆਂ।
ਜੀ।
ਇਸੇ ਸਮੇਂ ਦਰਮਿਆਨ ਹੀ ਆਮ ਆਦਮੀ ਪਾਰਟੀ ਜਿਹੜੀ ਏ ਉਹਦੇ ਮੁਖੀ ਜਿਹੜੇ ਪੰਜਾਬ ਦੇ ਹੈਗੇ ਨੇ ਭਗਵੰਤ ਮਾਨ, ਉਹ ਵੀ ਬ੍ਰਹਮਪੁਰਾ ਸਾਹਿਬ ਨੂੰ ਅੰਮ੍ਰਿਤਸਰ ਮਿਲ ਕੇ ਆਏ।
ਜੀ। ਬਿਲਕੁਲ।
ਸੋ ਦੋਨੋਂ ਪਾਸੇ ਗੱਲ ਚੱਲਦੀ ਪਈ ਸੀ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇੱਕ ਡੈਮੋਕ੍ਰੈਟਿਕ ਅਲਾਇੰਸ ਬਣੇ ਤੇ ਤੀਜਾ ਫਰੰਟ ਬਣ ਕੇ ਪੰਜਾਬ ਦੇ ਵਿੱਚ ਚੋਣਾਂ ਲੜੀਆਂ ਜਾਣ।
ਜੀ।
ਤਾਂ ਉਸ ਲੜੀ ਦੇ ਵਿੱਚ ਕਿਉਂਕਿ ਬ੍ਰਹਮਪੁਰਾ ਸਾਹਿਬ ਆਪ ਹੈਗੇ ਨੇ ਖਡੂਰ ਸਾਹਿਬ ਤੋਂ ਕੈਂਡੀਡੇਟ, ਪਹਿਲਾਂ ਤੋਂ ਹੀ ਉਹ ਚੋਣ ਜਿੱਤ ਚੁੱਕੇ ਨੇ ਅਕਾਲੀ ਦਲ ਬਾਦਲ ਦੇ ਵਿੱਚ ਰਹਿੰਦਿਆਂ ਹੋਇਆਂ, ਤੇ ਉੱਥੋਂ ਦੇ ਉਹ ਮੈਂਬਰ ਪਾਰਲੀਮੈਂਟ ਰਹੇ ਨੇ।
ਜੀ।
ਸੋ ਸਿਟਿੰਗ ਐਮਪੀ ਹੋਣ ਕਰਕੇ ਖਡੂਰ ਸਾਹਿਬ ਦਾ ਤਾਂ ਕੋਈ ਰੌਲਾ ਹੀ ਨਹੀਂ ਸੀ।
ਜੀ।
ਲੇਕਿਨ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਸੀ ਉਹਦੇ ਉੱਪਰ ਗੱਲ ਇਹ ਚੱਲ ਰਹੀ ਸੀ ਕਿ ਜਿਵੇਂ ਸਾਡੇ ਪੰਜਾਬ ਦੇ ਵਿੱਚ ਚਾਰ ਪੰਜ ਇਹੋ ਜਿਹੇ ਹਲਕੇ ਹੈਗੇ ਨੇ ਜਿੱਥੇ ਧਾਰਮਿਕ ਰੰਗਤ ਜਿਹੜੀ ਹੈ ਉਹ ਬਹੁਤ ਅਹਿਮੀਅਤ ਰੱਖਦੀ ਹੈ। ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਹੈ, ਖਡੂਰ ਸਾਹਿਬ ਦੀ ਸੀਟ ਹੈ, ਫਤਿਹਗੜ੍ਹ ਸਾਹਿਬ ਦੀ ਸੀਟ ਹੈ, ਅਨੰਦਪੁਰ ਸਾਹਿਬ ਦੀ ਸੀਟ ਹੈ।
ਜੀ ਜੀ ਬਿਲਕੁਲ।
ਇਹ ਜਿਹੜੀਆਂ ਚਾਰ ਸੀਟਾਂ ਨੇ, ਇਹਨਾਂ ਦੇ ਉੱਤੇ ਕੋਸ਼ਿਸ਼ ਸਾਡੀ ਤਰਫੋਂ ਇਹ ਆ ਕਿ ਇੱਥੇ ਧਾਰਮਿਕ ਦਿੱਖ ਵਾਲਾ ਵਿਅਕਤੀ ਜਿਹੜਾ ਸਿੱਖੀ ਸਰੂਪ ਦੇ ਵਿੱਚ ਪੂਰਾ ਹੋਵੇ, ਉਹਨੂੰ ਚੋਣ ਲੜਾਈ ਜਾਵੇ।
ਪਰ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ sukhpal singh khaira ਦੇ ਨਾਲ ਕਿਉਂ ਤਲਖੀ ਹੋਈ?
ਜੇਕਰ ਦੇਖੋ, ਸਰਦਾਰ sukhpal singh khaira ਨਾਲ ਸਾਡੀ ਕੋਈ ਤਲਖੀ ਨਹੀਂ ਹੋਈ। ਐਕਚੁਅਲੀ ਸਾਡਾ ਜਿਹੜਾ ਪੇਚਾ ਪਿਆ ਉਹ ਪਿਆ ਬਹੁਜਨ ਸਮਾਜ ਪਾਰਟੀ ਦੇ ਨਾਲ।
ਜੀ।
ਬਹੁਜਨ ਸਮਾਜ ਪਾਰਟੀ ਉੱਥੋਂ ਆਪਣਾ ਕੈਂਡੀਡੇਟ ਪਹਿਲਾਂ ਤਾਂ ਉਹਨਾਂ ਨੇ ਕੋਈ ਹੋਰ ਕੈਂਡੀਡੇਟ ਰੱਖਿਆ ਸੀ, ਮੁੜ ਕੇ ਉਹਨਾਂ ਨੇ ਕਿਹਾ ਕਿ ਇੱਕ ਸਿੰਗਰ ਹੈਗੇ ਨੇ ਜੱਸੀ ਜਸਰਾਜ, ਕਿ ਅਸੀਂ ਉਹਨੂੰ ਕੈਂਡੀਡੇਟ ਬਣਾਇਆ ਹੈ ਤੇ ਉਹਨੂੰ ਅਸੀਂ ਟਿਕਟ ਲੜਾਉਣਾ ਚਾਹੁੰਦੇ ਹਾਂ।
ਜੀ
ਉਸ ਤੋਂ ਪਹਿਲਾਂ ਇੱਕ ਸੋਢੀ ਸਾਹਿਬ ਹੈਗੇ ਨੇ, ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਚੋਣ ਲੜਾਉਣਾ ਚਾਹੁੰਦੇ ਹਾਂ।
ਜੀ
ਤਾਂ ਇਸੇ ਸਮੇਂ ਦਰਮਿਆਨ ਸਾਡੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਇੱਕ ਬੜੇ ਪੁਰਾਣੇ ਆਗੂ ਜਿਹੜੇ ਹੈਗੇ ਨੇ ਸਰਦਾਰ ਬੀਰ ਦਵਿੰਦਰ ਸਿੰਘ, ਜਿਹੜੇ ਸਾਬਕਾ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਦੋ ਵਾਰ ਉਹ ਐਮ ਐਲ ਏ ਵੀ ਜਿੱਤ ਚੁੱਕੇ ਨੇ ਪਹਿਲਾਂ, ਤਾਂ ਉਹ ਸਾਡੇ ਉੱਥੋਂ ਅਸੀਂ ਕੈਂਡੀਡੇਟ ਉਹਨਾਂ ਨੂੰ ਬਣਾ ਦਿੱਤਾ।
ਜੀ ਜੀ
ਤਾਂ ਜਦੋਂ ਉਹਨਾਂ ਨੂੰ ਬਣਾਇਆ ਗਿਆ ਤਾਂ ਬਹੁਜਨ ਸਮਾਜ ਪਾਰਟੀ ਨੇ ਆਪਣੇ ਕੈਂਡੀਡੇਟ ਨੂੰ ਵਿਦਡਰਾ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਇੱਥੋਂ ਸਾਡਾ ਪੇਚਾ ਪੈ ਗਿਆ।
ਜੀ
ਤੇ ਅਸੀਂ ਇਹ ਗੱਲ ਕਹੀ ਕਿ ਦੇਖੋ, ਆਪਾਂ ਮੈਰਿਟ ਦੇ ਆਧਾਰ ਦੇ ਉੱਤੇ ਦੇਖੀਏ ਕਿ ਇਹ ਮਸਲਾ ਜਿਹੜਾ ਹੈ ਕਿਵੇਂ ਹੱਲ ਹੋ ਸਕਦਾ। ਲੇਕਿਨ ਇਸ ਸਮੇਂ ਦਰਮਿਆਨ ਜਿਹੜੇ ਬੈਂਸ ਬ੍ਰਦਰਜ਼ ਨੇ, ਉਹਨਾਂ ਚੋਂ ਸਰਦਾਰ ਸਿਮਰ ਸਿੰਘ ਬੈਂਸ ਜਿਹੜੇ ਆ, ਉਹਨਾਂ ਨੇ ਕਹਿ ਦਿੱਤਾ ਜੀ ਸਾਡਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਾਲ ਕੋਈ ਗੱਠਜੋੜ ਨਹੀਂ ਹੈਗਾ। ਤਾਂ ਇੱਥੋਂ ਗੱਲ ਥੋੜ੍ਹੀ ਜਿਹੀ ਵਿਗੜ ਗਈ।
ਜੀ
ਤਾਂ ਫਿਰ ਇਹਨਾਂ ਨੇ ਨੌ ਹਲਕਿਆਂ ਤੋਂ ਆਪਸ ਵਿੱਚ ਸਮਝੌਤਾ ਕਰਕੇ ਕਹਿ ਦਿੱਤਾ ਕਿ ਅਸੀਂ ਨੌ ਕੈਂਡੀਡੇਟ ਜਿਹੜੇ ਉਹ ਆਪਸ ਵਿੱਚ ਵੰਡ ਲਏ ਨੇ ਤੇ ਬਾਕੀ ਤਿੰਨਾਂ ਦਾ ਫੈਸਲਾ ਆਉਂਦੇ ਦਿਨਾਂ 'ਚ ਕਰਾਂਗੇ।
ਜੀ
ਤੇ ਫਿਰ ਇੱਥੇ ਡੈਡਲੌਕ ਪੈ ਗਿਆ।
ਜੀ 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 ਤੇ ਹੁਣ ਅੱਗੇ ਦੀ ਰਣਨੀਤੀ ਕੀ ਹੋਏਗੀ? ਦੋ ਉਮੀਦਵਾਰ ਤਾਂ ਤੁਹਾਡੇ ਅਕਾਲੀ ਟਕਸਾਲੀਆਂ ਦੇ ਪੱਕੇ ਉਤਰ ਚੁੱਕੇ ਨੇ ਮੈਦਾਨ ਦੇ ਵਿੱਚ, ਤੇ ਆਮ ਆਦਮੀ ਪਾਰਟੀ ਦੇ ਨਾਲ ਕਿਸ ਤਰੀਕੇ ਦਾ ਗੱਠਜੋੜ ਹੋਇਆ ਹੈ? ਆਮ ਆਦਮੀ ਪਾਰਟੀ ਦੇ ਨਾਲ ਕਿੱਦਾਂ ਅਨਾਉਂਸ ਕੀਤਾ ਗਿਆ ਹੈ?
ਦੇਖੋ, ਇਹ ਗੱਲ ਹੋਈ ਕਿ ਭਗਵੰਤ ਮਾਨ ਪਿਛਲੇ ਹਫ਼ਤੇ ਮਿਲੇ ਸੀ ਬ੍ਰਹਮਪੁਰਾ ਸਾਹਿਬ ਨੂੰ ਅੰਮ੍ਰਿਤਸਰ ਉਹਨਾਂ ਦੀ ਰਿਹਾਇਸ਼ ਤੇ, ਲੇਕਿਨ ਉਹਨਾਂ ਨੇ ਬਾਹਰ ਆਣ ਕੇ ਇੱਕ ਆਪਣੀ ਤਰਫੋਂ ਇਹ ਕਹਿ ਦਿੱਤਾ ਕਿ ਸਾਡਾ ਸਮਝੌਤਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਾਲ ਹੋ ਚੁੱਕਾ, ਔਰ ਉਹਨਾਂ ਨੇ ਕਹਿ ਦਿੱਤਾ ਜੀ ਕਿ ਇਹ ਸਮਝੌਤੇ ਤਹਿਤ ਅਸੀਂ ਹੁਣ ਇਕੱਠੇ ਲੜਾਂਗੇ।
ਜੀ ਜੀ ਜੀ
ਜਦੋਂ ਮੀਡੀਆ ਨੇ ਸਾਡੀ ਲੀਡਰਸ਼ਿਪ ਨੂੰ ਪੁੱਛਿਆ, ਮੈਨੂੰ ਵੀ ਪੁੱਛਿਆ, ਸੇਖਵਾਂ ਸਾਹਿਬ ਨੂੰ ਪੁੱਛਿਆ, ਬ੍ਰਹਮਪੁਰਾ ਸਾਹਿਬ ਨੂੰ ਪੁੱਛਿਆ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡਾ ਸਮਝੌਤਾ ਜਿਹੜਾ ਹੋਣ ਦੀ ਪੂਰੀ ਸੰਭਾਵਨਾ ਹੈ ਕਿ ਅਸੀਂ ਆਪਸ ਵਿੱਚ ਇਕੱਠੇ ਚੱਲ ਸਕਦੇ ਹਾਂ।
ਜੀ ਮਤਲਬ ਅਜੇ ਤੱਕ ਸਮਝੌਤਾ ਹੋਇਆ ਨਹੀਂ?
ਪਰ ਮੇਨ ਹਾਂਜੀ,
ਹਾਲੇ ਤੱਕ ਸਮਝੌਤੇ ਦੇ ਉੱਤੇ ਮੋਹਰ ਲੱਗੀ ਨਹੀਂ?
ਨਹੀਂ ਨਹੀਂ, ਬਿਲਕੁਲ ਮੋਹਰ ਨਹੀਂ ਲੱਗੀ। ਉਸ ਦੇ ਲਈ ਮੈਂ ਤੁਹਾਨੂੰ ਦੀ ਜਾਣਕਾਰੀ ਲਈ Gurbani Akhand Bani ਦੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੱਸ ਦੇਵਾਂ ਕਿ ਅਜੇ ਸੱਤ ਤਰੀਕ ਨੂੰ ਸਾਡੀ ਮੀਟਿੰਗ ਹੋਣੀ ਹੈ ਚੰਡੀਗੜ੍ਹ ਦੇ ਵਿੱਚ।
ਜੀ
ਉਸ ਮੀਟਿੰਗ ਦੇ ਵਿੱਚ ਅਸੀਂ ਫਾਈਨਲ ਡਿਸੀਜਨ ਲੈਣਾ ਹੈ ਕਿ ਅਨੰਦਪੁਰ ਸਾਹਿਬ ਦੀ ਸੀਟ ਦਾ ਰੌਲਾ ਇੱਥੇ ਵੀ ਉਸੇ ਤਰ੍ਹਾਂ ਹੀ ਹੈ, ਜਿਵੇਂ ਖਹਿਰਾ ਤੇ ਉਹਨਾਂ ਦੇ ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਉੱਥੇ ਪਿਆ ਸੀ, ਉਹੋ ਹੀ ਅੜਿੱਕਾ ਇੱਥੇ ਆ, ਕਿਉਂਕਿ ਇੱਥੇ ਵੀ ਆਮ ਆਦਮੀ ਪਾਰਟੀ ਨੇ ਨਰਿੰਦਰ ਸਿੰਘ ਸ਼ੇਰਗਿੱਲ ਜਿਹੜੇ ਆ ਉਹਨਾਂ ਦੇ ਪੁਰਾਣੇ ਆਗੂ ਨੇ ਔਰ ਉਹ ਇਲੈਕਸ਼ਨ ਵੀ ਲੜ ਚੁੱਕੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ, ਤਕਰੀਬਨ ਉਨਤਾਲੀ ਹਜ਼ਾਰ ਵੋਟਾਂ ਉਹਨਾਂ ਨੂੰ ਪਈਆਂ ਨੇ।
ਜੀ ਜੀ
ਤੋਂ ਆਪਣੇ ਕੈਂਡੀਡੇਟ ਨੂੰ ਬੜੀ ਅਹਿਮੀਅਤ ਦੇ ਰਹੇ ਨੇ ਕਿ ਅਸੀਂ ਉਹਨੂੰ ਪਹਿਲਾਂ ਤੋਂ ਅਨਾਉਂਸ ਕੀਤਾ ਹੋਇਆ ਤੇ ਇਸ ਕਰਕੇ ਅਸੀਂ ਤਾਂ ਉਹਨੂੰ ਵਿਦਡਰਾ ਉੱਥੋਂ ਨਹੀਂ ਕਰ ਸਕਦੇ। ਤੇ ਦੂਸਰੇ ਪਾਸੇ ਅਸੀਂ ਵੀਰ ਦਵਿੰਦਰ ਸਿੰਘ ਹੋਰਾਂ ਨੂੰ ਅਨਾਉਂਸ ਕਰ ਚੁੱਕੇ ਹਾਂ, ਅਸੀਂ ਵੀ ਉਹਨਾਂ ਨੂੰ ਵਿਦਡਰਾ ਨਹੀਂ ਕਰ ਸਕਦੇ।
ਜੀ
ਸੋ ਇਹਨਾਂ ਹਾਲਾਤਾਂ ਦੇ ਵਿੱਚ ਦੇਖੋ, ਇਹ ਦੋਨੋਂ ਪਾਸੇ ਇੱਕੋ ਜਿਹਾ ਹੀ ਡੈਡਲੌਕ ਹੈ, ਚਾਹੇ ਉਹ ਡੈਮੋਕ੍ਰੈਟਿਕ ਅਲਾਇੰਸ ਨਾਲ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ, ਨਾ ਸਾਡਾ ਇਹਨਾਂ ਨਾਲ ਹੈ।
ਜੀ
ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਨੇ, ਚੌਦਵੀਂ ਚੰਡੀਗੜ੍ਹ ਹੈ, ਇਹਦੇ ਉੱਪਰ ਰਵਾਇਤੀ ਜਿਹੜੀਆਂ ਪਾਰਟੀਆਂ ਨੇ ਕਾਂਗਰਸ ਤੇ ਅਕਾਲੀ ਦਲ, ਬੀਜੇਪੀ, ਇਹਨਾਂ ਦੇ ਖਿਲਾਫ ਇੱਕ ਇੱਕ ਕੈਂਡੀਡੇਟ ਜਿਹੜਾ ਖੜਾ ਕੀਤਾ ਜਾਵੇ।
ਜੀ ਜੀ
ਸੋ ਅਜੇ ਵੀ ਸਾਡੀਆਂ ਕੋਸ਼ਿਸ਼ਾਂ ਜਿਹੜੀਆਂ ਨਿਰੰਤਰ ਜਾਰੀ ਨੇ।
ਨਿਰੰਤਰ ਜਾਰੀ ਨੇ ਕੋਸ਼ਿਸ਼ਾਂ, ਪਰ ਜਿੱਦਾਂ ਦਾ ਦਾਰੋਮਦਾਰ ਪੂਰੇ ਪੰਜਾਬ ਦੇ ਵਿੱਚ ਸਿਆਸਤ ਨੂੰ ਲੈ ਕੇ ਬਣਿਆ ਹੋਇਆ, ਅਲੱਗ-ਅਲੱਗ ਧੜੇ, ਅਲੱਗ-ਅਲੱਗ ਜਥੇਬੰਦੀਆਂ ਇੱਕ ਮੰਚ ਉੱਤੇ ਇਕੱਠੇ ਹੋਣ ਦੀ ਸੋਚ ਰਹੀਆਂ ਸੀ, ਪਰ ਉਹ ਤੁਹਾਡੇ ਸਾਹਮਣੇ ਹੈ ਕਿ ਕਿੱਦਾਂ ਖਿਲਾਰੇ ਪਏ ਹੋਏ ਨੇ, ਕਿਤੇ ਅਲੱਗ ਅਲਾਇੰਸ ਬਣੇ ਹੋਏ ਨੇ, ਕਿਤੇ ਗੱਠਜੋੜ ਹੋ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਤੀਜਾ ਬਦਲ ਅਸੀਂ ਇਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚੋਂ ਦੇ ਪਾਵਾਂਗੇ?
ਜੇ ਤੀਜਾ ਬਦਲ ਨਹੀਂ ਬਣਦਾ ਤੇ ਮੈਂ ਅੱਜ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਬਹੁਤ ਵੱਡਾ ਨੁਕਸਾਨ ਹੋਵੇਗਾ। ਜਿਹੜੀਆਂ ਆਸਾਂ ਲੈ ਕੇ ਪੰਜਾਬ ਵਾਸੀ ਪਿਛਲੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਨੇ, ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਸਮਰਥਨ ਦਿੱਤਾ ਔਰ ਵਿਰੋਧੀ ਧਿਰ ਦੇ ਵਿੱਚ ਉਹਨਾਂ ਨੂੰ ਪੰਜਾਬ ਅਸੈਂਬਲੀ ਦੇ ਅੰਦਰ ਲੈ ਕੇ ਆਂਦਾ। ਸੋ ਇਹ ਹੁਣ ਕੱਲਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਹੀ ਫਰਜ਼ ਨਹੀਂ ਹੈਗਾ, ਅਸੀਂ ਤਾਂ ਬੜੀ ਕੋਸ਼ਿਸ਼ ਕਰ ਰਹੇ ਹਾਂ।
ਜੀ
ਅਸੀਂ ਤਾਂ ਇੱਥੋਂ ਤੱਕ ਵੀ ਕਿਹਾ ਹੈ ਕਿ ਅਸੀਂ ਹਰ ਉਹ ਸੈਕਰੀਫਾਈ ਕਰਨ ਲਈ ਤਿਆਰ ਹਾਂ ਜਿਸ ਦੇ ਨਾਲ ਇਹ ਜਿਹੜਾ ਗੱਠਜੋੜ ਬਚ ਸਕਦਾ ਹੋਵੇ। ਲੇਕਿਨ ਤੁਸੀਂ ਦੇਖੋ ਕਿ ਜਿੰਨੀਆਂ ਵੀ ਇਹ ਪਾਰਟੀਆਂ ਨੇ, ਇਹਨਾਂ ਦੇ ਵਿੱਚੋਂ ਚਾਰ ਗਰੁੱਪ ਨੇ ਤਾਂ ਇਹ ਆਮ ਆਦਮੀ ਪਾਰਟੀ ਦੇ ਹੀ ਨੇ।
ਜੀ
ਇਹ ਸਾਰੇ ਬੰਦੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਨ, ਚਾਹੇ ਖਹਿਰਾ ਸਾਹਿਬ ਸੀ, ਚਾਹੇ ਧਰਮਵੀਰ ਗਾਂਧੀ ਜੀ ਸਨ, ਚਾਹੇ ਭਗਵੰਤ ਮਾਨ ਸੀ, ਚਾਹੇ ਬੈਂਸ ਬ੍ਰਦਰ ਸਨ, ਉਹ ਵੀ ਇਹਨਾਂ ਨਾਲ ਲੜ ਕੇ ਚੋਣਾਂ ਲੜੇ ਸਨ।
ਜੀ
ਸੋ ਡੈਮੋਕ੍ਰੈਟਿਕ ਅਲਾਇੰਸ ਜਿਹੜਾ ਹੈ ਉਹਦੇ ਵਿੱਚ ਕੋਈ ਨਵਾਂ ਬੰਦਾ ਤਾਂ ਸਿਰਫ ਹੈਗਾ ਜਾਂ ਬਹੁਜਨ ਸਮਾਜ ਪਾਰਟੀ ਹੈ ਤੇ ਜਾਂ ਅਕਾਲੀ ਦਲ ਟਕਸਾਲੀ ਹੈ। ਸੋ ਇਹ ਤਿੰਨ ਧਿਰੀ ਗੱਲਬਾਤ ਹੋਣੀ ਚਾਹੀਦੀ ਹੈ।
ਜੀ
ਲੇਕਿਨ ਇਹਨਾਂ ਨੇ ਕਿਉਂਕਿ ਆਪਸ ਵਿੱਚ ਪਿਛਲੇ ਸਮੇਂ ਤੋਂ ਇਹਨਾਂ ਦੀ ਆਪਸ ਵਿੱਚ ਤਲਕ ਕਲਾਮੀ ਹੋਈ ਹੈ ਤੇ ਇਹ ਹਰ ਇੱਕ ਆਪਣਾ ਗਰੁੱਪ ਬਣਾ ਕੇ ਤੇ ਤਿੰਨ ਤਿੰਨ ਸੀਟਾਂ ਮੰਗ ਰਹੇ ਨੇ।
ਖਹਿਰਾ ਸਾਹਿਬ ਵੀ ਕਹਿੰਦੇ ਕਿ ਮੈਂ ਤਿੰਨ ਸੀਟਾਂ ਮੇਰੀ ਪਾਰਟੀ ਨੂੰ ਮਿਲਣੀਆਂ ਚਾਹੀਦੀਆਂ।
ਪੀਰ ਮੁਹੰਮਦ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਅਸੀਂ ਪੰਜਾਬ ਨੂੰ ਤੀਜਾ ਬਦਲ ਦੇਣ ਦੀ ਸੋਚ ਰਹੇ ਹਾਂ, ਪੰਜਾਬ ਨੂੰ ਰਵਾਇਤੀ ਪਾਰਟੀਆਂ ਤੋਂ ਛੁਟਕਾਰਾ ਦਿਲਵਾਉਣ ਦੀ ਸੋਚ ਰਹੇ ਹਾਂ, ਆਪਣੀਆਂ ਸਰਮੋਰ ਜਥੇਬੰਦੀਆਂ ਨੂੰ ਆਜ਼ਾਦ ਕਰਵਾਉਣ ਦੀ ਸੋਚ ਰਹੇ ਹਾਂ, ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਜਿਹੜੇ ਅਲੱਗ-ਅਲੱਗ ਲਾਈਨਸ ਬਣ ਰਹੇ ਨੇ ਜਾਂ ਫਰੰਟ ਸਾਹਮਣੇ ਆ ਰਹੇ ਨੇ ਬਣ ਕੇ, ਉਹ ਸਿਰਫ ਤੇ ਸਿਰਫ ਕੁਰਸੀਆਂ ਦੀ ਰਾਜਨੀਤੀ ਦੇ ਪਿੱਛੇ ਲੱਗ ਗਏ ਨੇ ਜਾਂ ਸੀਟਾਂ ਦੀ ਰਾਜਨੀਤੀ ਪਿੱਛੇ ਲੱਗ ਗਏ ਨੇ?
ਦੇਖੋ, ਇਹੋ ਹੀ ਗੱਲ ਸਮਝਣ ਵਾਲੀ ਹੈ ਕਿ ਅਸੀਂ ਇਹਨਾਂ ਨੂੰ ਇਹੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਲੈਕਸ਼ਨ ਸਿਰਫ ਇਸ ਕਰਕੇ ਨਹੀਂ ਫਲਾਣੀ ਪਾਰਟੀ ਨੇ ਜੀ ਇੰਨਾ ਤਿੰਨਾਂ ਸੀਟਾਂ ਦੇ ਉੱਤੇ ਚੋਣ ਲੜੀ, ਤੇ ਜੇ ਬਾਅਦ ਦੇ ਵਿੱਚ ਜਦੋਂ ਮਾੜੇ ਨਤੀਜੇ ਆਉਣੇ ਆ ਜਾਂ ਸਾਡੇ ਕਾਰਨ ਕਰਕੇ, ਸਾਡੀ ਖਿੱਚ ਧੂਹ ਕਰਕੇ ਜੇ ਅਸੀਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇਹ ਹਾਲਾਤ ਰਹਿੰਦੇ ਨੇ, ਤਾਂ ਦੇਖੋ ਇਹ ਇਹ ਲੜਾਈ ਜਿਹੜੀ ਹੈ ਉਹ ਸਾਡੀ ਆਪਸ ਵਿੱਚ ਹੋ ਸਕਦੀ ਹੈ, ਤਾਂ ਉਹਦਾ ਫਾਇਦਾ ਜਿਹੜਾ ਕਾਂਗਰਸ ਨੂੰ ਵੀ ਹੋ ਸਕਦਾ ਹੈ, ਉਹਦਾ ਫਾਇਦਾ ਅਕਾਲੀ ਦਲ ਬਾਦਲ ਜਿਹੜਾ ਬਿਲਕੁਲ ਲੀਹੋਂ ਲੱਥਾ ਹੋਇਆ ਉਹਨੂੰ ਵੀ ਹੋ ਸਕਦਾ, ਬੀਜੇਪੀ ਨੂੰ ਵੀ ਹੋ ਸਕਦਾ।
ਜੀ
ਸੋ ਅਸੀਂ ਅੰਤਮ ਸਮੇਂ ਤੱਕ, ਕਿਉਂਕਿ ਅਜੇ ਇਲੈਕਸ਼ਨ ਡਿਕਲੇਅਰ ਹੋਣ ਦੇ ਵਿੱਚ ਦੋ ਤਿੰਨ ਦਿਨ ਬਾਕੀ ਨੇ, ਔਰ ਜਿਹੜੀ ਅਸੀਂ ਸੱਤ ਤਰੀਕ ਦੀ ਮੀਟਿੰਗ ਰੱਖੀ ਹੈ ਚੰਡੀਗੜ੍ਹ ਦੇ ਵਿੱਚ, ਸਾਡੇ ਵੱਲੋਂ ਇਹੋ ਕੋਸ਼ਿਸ਼ ਹੈ ਕਿ ਹਰ ਹਾਲਤ ਦੇ ਵਿੱਚ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਛੇ ਪਾਰਟੀਆਂ ਬਣ ਜਾਂਦੀਆਂ ਇੰਜ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਸਾਰੇ ਇਕੱਠੇ ਕਰਕੇ ਦੇਖੀ ਆ ਦੇਖਿਆ ਜਾਵੇ, ਔਰ ਇਹਦੇ ਵਿੱਚ ਮਮਤਾ ਬੈਨਰਜੀ ਜਿਹੜੇ ਹੈਗੇ ਨੇ ਤ੍ਰਿਣਮੂਲ ਕਾਂਗਰਸ ਦੇ ਜਾਂ ਯੂਨਾਈਟਿਡ ਜਨਤਾ ਦਲ ਨਿਤੀਸ਼ ਕੁਮਾਰ ਜੀ ਦਾ, ਤੇ ਇਹ ਈਵਨ ਬਰਗਾੜੀ ਮੋਰਚੇ ਵਾਲੇ, ਮੈਂ ਇੱਕ ਗੱਲ ਦੀ ਇੱਥੇ ਕਹਿਣਾ ਚਾਹਾਂਗਾ ਕਿ ਬਰਗਾੜੀ ਮੋਰਚੇ ਦੇ ਵੀ ਜਿਹੜੇ ਇੱਕ ਸਿਰਕੱਢ ਆਗੂ ਨੇ ਸਰਦਾਰ ਗੁਰਦੀਪ ਸਿੰਘ ਬਠਿੰਡਾ, ਉਹ ਸਾਡੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਨੇ ਔਰ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਵੀ ਸੰਪਰਕ ਦੇ ਵਿੱਚ ਨੇ।
ਹੂੰ ਜੀ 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 ਜੀ
ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਹਾਲਤ ਦੇ ਵਿੱਚ ਇਹਨਾਂ ਦੋਨਾਂ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਖਿਲਾਫ ਇੱਕ ਇੱਕ ਕੈਂਡੀਡੇਟ ਅਸੀਂ ਦੇਣ ਦੀ ਹਰ ਸੰਭਵ ਕੋਸ਼ਿਸ਼ ਕਰੀਏ। ਮੰਨ ਲਓ ਕਿ ਸੱਤ ਤਰੀਕ ਨੂੰ ਇਸ ਤਰ੍ਹਾਂ ਦੀ ਗੱਲ ਬਣ ਜਾਂਦੀ ਹੈ ਤਾਂ ਇਹ ਲਈ ਸਭ ਤੋਂ ਵਧੀਆ ਦਿਨ ਹੋਵੇਗਾ ਕਿ ਅਸੀਂ ਇੱਕ ਇੱਕ ਕੈਂਡੀਡੇਟ ਦੇ ਕੇ ਹਰੇਕ ਆਪਣੇ ਜਿਹੜਾ ਹਲਕਾ ਲੋਕ ਸਭਾ ਦਾ, ਉਹਦੇ ਵਿੱਚ ਤਿੰਨ ਧਿਰੀ ਲੜਾਈ ਜਿਹੜੀ ਹੈ ਉਹ ਪੰਜਾਬ ਦੇ ਵਾਸੀਆਂ ਨੂੰ ਅਸੀਂ ਦੇਵਾਂਗੇ। ਤੇ ਜੇਕਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਫਿਰ ਸਾਨੂੰ ਕੁਝ ਹੋਰ ਸੋਚਣ ਲਈ ਮਜਬੂਰ ਹੋਣਾ ਪਵੇਗਾ।
ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਅਗਰ ਉਸ ਹਿਸਾਬ ਦੇ ਨਾਲ ਚੋਣਾਂ ਲੜੀਆਂ ਜਾਣਗੀਆਂ ਤਾਂ ਕਿਤੇ ਨਾ ਕਿਤੇ ਉਸ ਦਾ ਫਾਇਦਾ ਰਵਾਇਤੀ ਪਾਰਟੀਆਂ ਲੈ ਜਾਣਗੀਆਂ, ਕਿਉਂਕਿ ਵੋਟਰ ਬਹੁਤ ਥਾਂ ਦੇ ਉੱਤੇ ਵੰਡੇ ਜਾਣਗੇ, ਵੋਟਾਂ ਬਹੁਤ ਥਾਂ ਦੇ ਉੱਤੇ ਭੰਨੀਆਂ ਜਾਣਗੀਆਂ। ਤੇ ਜੇਕਰ ਅਗਰ ਤੀਜਾ ਬਦਲ ਦੇਣਾ ਹੈ ਤਾਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ, ਸਿਰਫ ਅਕਾਲੀ ਟਕਸਾਲੀ ਆਗੂਆਂ ਨੂੰ ਹੀ ਨਹੀਂ, ਬਾਕੀ ਵੀ ਜਿੰਨੀਆਂ ਦੂਜੀਆਂ ਪਾਰਟੀਆਂ ਹੈ ਨੇ ਜਿਹੜੀਆਂ ਰਵਾਇਤੀ ਪਾਰਟੀਆਂ ਟੁੱਟ ਕੇ ਜਿਹਨਾਂ ਨੇ ਆਪਣੀ ਅਲੱਗ ਇੱਕ ਪਹਿਚਾਣ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਇੱਕ ਮੰਚ ਉੱਤੇ, ਇੱਕ ਫਰੰਟ ਉੱਤੇ ਆਉਣ ਦੀ ਲੋੜ ਹੋਵੇਗੀ ਪੰਜਾਬ ਨੂੰ ਤੀਜਾ ਬਦਲ ਦੇਣ ਵਾਸਤੇ। ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ Gurbani Akhand Bani ਦੇ ਦਰਸ਼ਕਾਂ ਨੂੰ?
ਬਸ ਅਸੀਂ ਇਹੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਤਰਫੋਂ ਨਾ ਤਾਂ ਕੋਈ ਇਸ ਤਰ੍ਹਾਂ ਦੀ ਖਿੱਚ ਹੈਗੀ ਹੈ ਕਿ ਲੋਕ ਸਭਾ ਸਾਡੇ ਵਾਸਤੇ ਬੜੀ ਅਹਿਮ ਹੈ, ਸਾਡੇ ਵਾਸਤੇ ਜਿਹੜੀ ਅਹਿਮ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੋ ਹਜ਼ਾਰ ਬਾਈ ਦੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਨੇ, ਕਿਉਂਕਿ ਹੁਣ ਤੱਕ ਜਿਹੜੀਆਂ ਕੋਸ਼ਿਸ਼ਾਂ ਪਿੱਛੇ ਹੋਈਆਂ ਨੇ ਉਹਨਾਂ ਦੇ ਵਿੱਚ ਲੋਕਾਂ ਨੇ ਵਾਰ-ਵਾਰ ਕਾਂਗਰਸ ਨੂੰ ਮੌਕੇ ਦਿੱਤੇ, ਅਕਾਲੀ ਦਲ ਬਾਦਲ ਨੂੰ ਮੌਕੇ ਦਿੱਤੇ, ਬੀਜੇਪੀ ਨੂੰ ਮੌਕੇ ਦਿੱਤੇ।
ਜੀ।
ਉਹਨਾਂ ਨੇ ਜੋ ਘੁਲ ਖਿਲਾਏ ਨੇ ਉਹ ਤੁਹਾਡੇ ਸਾਹਮਣੇ ਨੇ। ਉਹਨਾਂ ਦੇ ਵਿੱਚੋਂ ਕੁਝ ਵੀ ਪ੍ਰਾਪਤ ਨਹੀਂ ਹੋਇਆ। ਪੰਜਾਬ ਦੇ ਲੋਕ ਆਰਥਿਕ ਤੌਰ ਤੇ ਟੁੱਟ ਚੁੱਕੇ ਨੇ, ਕਿਸਾਨੀ ਤੇ ਜਵਾਨੀ ਦਾ ਬੁਰਾ ਹਾਲ, ਪੰਜਾਬ ਅੰਦਰ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਜ਼ੀਰੋ ਪਰਸੈਂਟ ਹੋਇਆ ਪਿਆ। ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਅਫਰਾ ਦਾ ਮਾਹੌਲ ਹੋਵੇ, ਇਨਵੈਸਟਰ ਇੱਥੋਂ ਭੱਜ ਰਹੇ ਨੇ, ਕੋਈ ਆ ਨਹੀਂ ਰਿਹਾ ਤੇ ਬਿਲਕੁਲ ਤਬਾਹ ਹੋ ਚੁੱਕੀ ਹੈ। ਔਰ ਜਿੰਨੀ ਬੇਰੁਜ਼ਗਾਰੀ ਹੈ ਇਸ ਵਕਤ ਪੰਜਾਬ ਦੇ ਵਿੱਚ, ਉਹਦੀ ਰੇਸ਼ੋ ਕਿੰਨਾ ਕਿ ਦੁਨੀਆ ਦੇ ਕਿਸੇ ਕੋਨੇ ਵਿੱਚ ਨਹੀਂ ਹੋਈ, ਕਿਉਂਕਿ ਇੰਨੀ ਬੁਰੀ ਹਾਲਤ ਦੇ ਵਿੱਚ ਇੱਕ ਪੜ੍ਹੇ ਲਿਖੇ ਬੇਰੁਜ਼ਗਾਰ, ਤਾਂ ਕਰਕੇ ਮੈਂ ਬੇਰੁਜ਼ਗਾਰੀ ਦੀ ਗੱਲ ਕਰਦਾ। ਇੱਕ ਤਾਂ ਹੁੰਦਾ ਕਿ ਪੜ੍ਹੇ ਨਾ ਹੋਣ ਤੇ ਫਿਰ ਬੇਰੁਜ਼ਗਾਰੀ ਦੀ ਗੱਲ ਏ, ਪੜ੍ਹੇ ਲਿਖੇ ਬੇਰੁਜ਼ਗਾਰ ਜਿਨ੍ਹਾਂ ਨੇ ਡਬਲ ਐਮ ਏ ਕਿਸੇ ਨੇ ਕੀਤੀ, ਕਿਸੇ ਨੇ ਟ੍ਰਿਪਲ ਐਮ ਏ, ਕਿਸੇ ਨੇ ਐਮ ਐਸ ਸੀ ਕੀਤੀ ਹੈ, ਕੋਈ ਡਿਗਰੀ ਲਈ ਹੈ, ਕਿਸੇ ਨੇ ਡਿਪਲੋਮਾ ਲਿਆ, ਔਰ ਉਹ ਸਾਰੇ ਲੋਕ ਜਿਹੜੇ ਆ ਉਹ ਅੱਜ ਕੋਈ ਸਾਊਦੀ ਅਰਬੀਆ ਨੂੰ ਜਾ ਰਿਹਾ ਹੈ, ਕੋਈ ਦੁਬਈ ਜਾ ਰਿਹਾ ਹੈ, ਕੋਈ canada ਜਾ ਰਿਹਾ, ਕੋਈ ਕਿਸੇ ਕੰਟਰੀ 'ਚ ਜਾ ਰਿਹਾ।
ਜੀ
ਤੇ ਜਿਵੇਂ ਪੰਜਾਬ ਦੇ ਵਿੱਚ ਹਿਜਰਤ ਹੋ ਰਹੀ ਹੈ ਵੱਡੇ ਪੱਧਰ ਦੇ ਉੱਤੇ, ਇਹ ਆਪਣੇ ਆਪ ਦੇ ਵਿੱਚ ਬੜੀ ਨੁਕਸਾਨਦੇਹ ਆ। ਪਰ ਸਾਡੀ ਸਾਰਿਆਂ ਦੀ ਇਹੋ ਕੋਸ਼ਿਸ਼ ਹੈ ਕਿ ਅਸੀਂ ਹਰ ਹਾਲਤ ਦੇ ਵਿੱਚ ਪੰਜਾਬ ਨੂੰ ਤੀਜਾ ਬਦਲ ਜਿਹੜਾ ਉਹ ਇੱਕ ਮਜ਼ਬੂਤ ਤੀਜਾ ਬਦਲ ਦੇ ਸਕੀਏ ਔਰ ਕੈਂਡੀਡੇਟ ਵੀ ਸਾਫ਼ ਸੁਥਰੇ ਅਕਸ ਵਾਲੇ ਦੇ ਸਕੀਏ। ਸੋ ਸਾਡੀ ਕੋਸ਼ਿਸ਼ ਨਿਰੰਤਰ ਜਾਰੀ ਹੈ। ਤਾਂ ਮੈਨੂੰ ਪੂਰਨ ਆਸ ਹੈ ਕਿ ਅਸੀਂ ਇੱਕ ਚੰਗਾ ਕੰਮ ਕਰਨ ਜਾ ਰਹੇ ਹਾਂ ਔਰ ਮੈਂ ਸਾਰਿਆਂ ਦੇ ਨਾਲ ਸੰਪਰਕ ਕਰ ਰਿਹਾ। ਮੈਂ ਖਹਿਰਾ ਸਾਹਿਬ ਨੂੰ ਵੀ ਇਕੱਲਿਆਂ ਮਿਲਿਆ ਔਰ ਆਪਣੀ ਲੀਡਰਸ਼ਿਪ ਦੇ ਨਾਲ ਵੀ ਲਗਾਤਾਰ ਇਸ ਮਸਲੇ ਦੇ ਉੱਤੇ ਗੱਲਬਾਤ ਕਰ ਰਿਹਾ ਔਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਰਿਸ਼ਪਾਲ ਸਿੰਘ ਜੀ ਹੈਗੇ ਨੇ ਰਾਜੂ, ਉਹਨਾਂ ਦੇ ਨਾਲ ਵੀ ਮੇਰੀ ਗੱਲ ਹੋਈ ਹੈ ਕਈ ਵਾਰ। ਤੇ ਮੈਂ ਸਾਰਿਆਂ ਨਾਲ ਇਹੋ ਹੀ ਕੋਸ਼ਿਸ਼ ਕਰ ਰਿਹਾ ਕਿ ਅੱਜ ਮੈਂ ਜਿਹੜੇ ਨਰਿੰਦਰ ਸਿੰਘ ਸ਼ੇਰਗਿੱਲ ਨੇ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਨੂੰ ਵੀ ਸਮਝਾਇਆ ਕਿ ਭਾਵੇਂ ਤੁਸੀਂ ਦੂਸਰੀ ਪਾਰਟੀ ਦੇ ਹੋ, ਪਰ ਤੁਸੀਂ ਕੋਈ ਨਾ ਕੋਈ ਜਿਹੜਾ ਹੱਲ ਕੱਢੋ। ਕੱਲ੍ਹ ਸਰਦਾਰ ਵੀਰ ਦਵਿੰਦਰ ਸਿੰਘ ਨੂੰ ਮੈਂ ਮਿਲਿਆ ਸੀ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਹਰ ਹਾਲਤ ਦੇ ਵਿੱਚ ਤੀਜਾ ਬਦਲ ਜਿਹੜਾ ਉਹ ਅਸੀਂ ਪੰਜਾਬ ਨੂੰ ਦੇ ਸਕੀਏ।
ਜੀ ਉਮੀਦ ਕਰਦੇ ਹਾਂ ਕਿ ਜੋ ਤੁਹਾਡੀਆਂ ਕੋਸ਼ਿਸ਼ਾਂ ਨੇ ਤੇ ਜੋ ਤੁਸੀਂ ਸੋਚਿਆ ਹੈ ਤੀਜਾ ਬਦਲ ਦੇਣ ਦਾ, ਉਹ ਪਰਮਾਤਮਾ ਜ਼ਰੂਰ ਪੂਰੀਆਂ ਕਰੇਗਾ। Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।